ਇਹ ਉਸ ਪਿੰਡ ਦਾ ਗੁਰਦੁਆਰਾ ਸਾਹਿਬ ਆ ਜਿਹੜਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਪਿੰਡ ਉਜਾੜ ਦਿੱਤਾ ਗਿਆ ਸੀਗਾ। ਪਿੰਡ ਆਪਾਂ ਹੋਂਦ ਚੱਲੜ ਖੜ੍ਹੇ ਹਾਂ, ਜ਼ਿਲ੍ਹਾ ਰਵਾੜੀ ਦੇ ਵਿੱਚ। ਤੇ ਆਹ ਬਈ ਪਿੰਡ ਤੁਹਾਨੂੰ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਹੈਗਾ, ਢਾਹ ਢੇਰੀ ਹੋ ਚੁੱਕਿਆ ਤੇ ਇੱਕ ਆ ਗੁਰਦੁਆਰਾ ਸਾਹਿਬ ਦੀ ਇਮਾਰਤ ਆ। ਤਾਂ ਇੱਥੇ ਜਿਹੜਾ ਬਈ ਤੁਹਾਨੂੰ ਦਿਖਾਉਣੇ ਆ ਹਨਾ ਕੀ ਹਾਲਾਤ ਨੇ ਅੱਜ ਦੇ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਹੜੀ ਬਾਲਿਆਂ ਵਾਲੀ ਛੱਤ ਸੀ ਤੇ ਇੱਥੋਂ ਬਈ ਬੋਹੜ ਤੱਕ ਦੀਆਂ ਜਿਹੜੀਆਂ ਜੜ੍ਹਾਂ ਗੀਆਂ ਉਹ ਵੀ ਅੰਦਰ ਆ ਚੁੱਕੀਆਂ ਗੀਆਂ। ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੇ ਦੰਗੇ ਹੋਏ ਸੀ ਤੇ ਇਹ ਜਿਹੜਾ ਪਿੰਡ ਸੀਗਾ ਉਜਾੜ ਦਿੱਤਾ ਗਿਆ ਸੀਗਾ, ਬਹੁਤ ਕਤਲੇਆਮ ਕੀਤਾ ਗਿਆ ਸੀਗਾ, ਬਹੁਤ ਦਰਦ ਭਰੀ ਕਹਾਣੀ ਆ। ਸੋ ਇੱਥੇ ਜਿਹੜਾ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਂਦਾ ਸੀਗਾ, ਇਹ ਉਹ ਗੁਰਦੁਆਰਾ ਸਾਹਿਬ ਆ, ਅੱਜ ਵੀ ਇਹ ਗਵਾਹੀ ਭਰਦਾ ਗਾ। ਜਦੋਂ ਵੀ ਤੁਸੀਂ ਇੱਧਰ ਰਵਾੜੀ ਵਾਲੀ ਸਾਈਡ ਜਾਓ ਤਾਂ ਜ਼ਰੂਰ ਜਾ ਕੇ ਆਇਓ ਹੈ ਨਾ। ਅਤੇ ਜਿਹੜਾ ਕਿ ਇਹ ਉੱਨੀ ਸੌ ਸੰਤਾਲੀ ਵੇਲੇ ਮੁਸਲਮਾਨਾਂ ਦਾ ਪਿੰਡ ਹੋਇਆ ਕਰਦਾ ਸੀ ਪਹਿਲਾਂ। ਅਤੇ ਜਿਹੜਾ ਤੁਸੀਂ ਮੇਰੇ ਪਿੱਛੇ ਮਸਜਿਦ ਵੀ ਦੇਖ ਸਕਦੇ ਹੋ ਅਤੇ ਉਹਦੇ ਵੀ ਹਾਲਾਤ ਤੁਸੀਂ ਆਪ ਹੀ ਦੇਖ ਸਕਦੇ ਹੋ ਕੀ ਹੋ ਚੁੱਕੇ ਆ। ਅਤੇ ਇਹ ਜਿਹੜੀ ਗੁਰਦੁਆਰਾ ਸਾਹਿਬ ਦੀ ਇਹ ਬਿਲਡਿੰਗ ਆ, ਇਮਾਰਤ ਹੈ, ਅਤੇ ਜਿਹੜੇ ਇੱਕ ਹਵੇਲੀ ਬਚੀ ਹੈ ਬਿਲਕੁਲ, ਅਤੇ ਨਹੀਂ ਤਾਂ ਬਾਕੀ ਸਾਰਾ ਪਿੰਡ ਆ ਜਿਹੜਾ ਢਹਿ ਢੇਰੀ ਹੋ ਚੁੱਕਿਆ ਜੀ।